ਹਾਂਜੀ।
ਦੂਰ ਮੇਰੇ ਸ਼ਹਿਨਸ਼ਾਹ ਦੂਰ ਚਰਨਾਂ ਤੋਂ ਕਰੀਨਾ ਬਾਦਸ਼ਾਹ ਰਸੀ ਤੂੰ ਬਾਲ ਚਰਨਾਂ ਦੇ ਚਰਨਾਂ ਦੀ ਧੂੜ ਸੱਚਾ ਦੀ ਧੂੜ ਮੇਰੇ ਸ਼ਹਿਨਸ਼ਾਹ ਦੂਰ ਚਰਨਾਂ ਦੇ ਦੂਰ ਚਰਨਾਂ ਤੋਂ।
ਜਦੋਂ ਦੀ ਫਕੀਰਾ ਤੇਰੇ ਨਾਲ ਪਾਈ ਨੀ, ਜਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਜਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਪਾਈ ਏ, ਮੈਂ ਤਾਂ ਸਾਰੇ ਮਾਣ ਦੁਨੀਆ ਸਭ ਬਣਾਈ ਏ।
ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਣ ਕੋ ਆਨੰਦ ਕਿਹੋ ਨਾ ਜਾਏ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀ ਸਭ ਸਾ- ਸਾਰੀਆਂ ਸੰਗਤਾਂ ਨੂੰ, ਬਟਾਲੇ ਦੀਆਂ ਔਰ ਦੇਸ਼ਾਂ ਵਿਦੇਸ਼ਾਂ ਦੀਆਂ ਸਾਰੀਆਂ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ, ਤਹਿਸੀਲ ਬਟਾਲਾ ਵੱਲੋਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਨਗਰ ਕੀਰਤਨ ਵਿੱਚ ਆਪਣੇ ਪੂਰੇ ਜ਼ੋਰ ਸ਼ੋ- ਜ਼ੋਰ ਸ਼ੋਰ ਨਾਲ ਔਰ ਬਹੁਤ ਹੀ ਹੁੰਮ ਹੁਮਾ ਕੇ ਭਾਗ ਲਿਆ। ਧੰਨ ਧੰਨ ਬਾਬਾ ਮੇਸ਼ੀ ਸ਼ਾਹ ਜੀ ਚਿਸ਼ਤੀ ਫਰੀਦੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਉਹ ਸਾਨੂੰ ਸਾਰੀ ਕਮੇਟੀ ਨੂੰ, ਗੁਰੂ ਰਵਿਦਾਸ ਸੰਗਠਨ ਕਮੇਟੀ ਨੂੰ ਆਸ਼ੀਰਵਾਦ ਦੇਣ ਵਾਸਤੇ ਔਰ ਪਾਲਕੀ ਦੇ ਅਹ, ਅਹ, ਤੇ ਧੰਨ ਗੁਰਦੇਵ।
ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਉਣੰਜਵਾਂ ਇਹ ਜਨਮ ਦਿਨ ਉਹਨਾਂ ਦਾ ਮਨਾਇਆ ਜਾ ਰਿਹਾ। ਬਟਾਲਾ ਤਹਿਸੀਲ ਵੱਲੋਂ, ਸਭ ਸੰਗਤਾਂ ਸੰਗਠਨ ਕਮੇਟੀ ਵੱਲੋਂ, ਜਿੰਨੀਆਂ ਸਭਾਵਾਂ ਨੇ, ਜਿੰਨੇ ਮੰਦਰ ਨੇ, ਸਭ ਮੈਂਬਰ ਸਾਹਿਬਾਨ ਸਭ ਇਕੱਠੇ ਹੋਏ ਨੇ। ਔਰ ਗੁਰੂ ਰਵਿਦਾਸ ਜੀ ਮਹਾਰਾਜ ਦੋ ਜਹਾਨ ਦੇ ਮਾਲਕ ਨੇ। ਇਹ ਨਹੀਂ ਬਟਾਲੇ 'ਚ ਹੀ, ਸਾਰੇ ਹਿੰਦੁਸਤਾਨ ਬਲਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹ ਸ਼ੋਭਾ ਯਾਤਰਾ, ਨਗਰ ਕੀਰਤਨ ਨਿਕਲ ਰਹੇ ਨੇ। ਗੁਰੂ ਰਵਿਦਾਸ ਜੀ ਦੀ ਗੁਰਬਾਣੀ ਤੇ ਚੱਲਣਾ ਚਾਹੀਦਾ। ਉਹਨਾਂ ਨੇ ਜੋ ਉਪਦੇਸ਼ ਦਿੱਤਾ, ਉਹਨਾਂ ਦੇ ਸੱਚੇ ਮਾਰਗ ਤੇ ਸਭ ਸੰਗਤ ਨੂੰ ਚੱਲਣ ਦੀ ਔਰ ਆਪਣੀ ਰਹਿਮਤ ਬਖਸ਼ਿਸ਼ ਕਰਨ। ਗੁਰੂ ਰਵਿਦਾਸ ਜੀ ਆਪਣੀ ਬਾਣੀ ਤੇ ਚੱਲਣ ਦੀ ਤਾਕਤ ਬਖਸ਼ਿਸ਼ ਕਰਨ। ਤੋ ਗੁਰੂ ਰਵਿਦਾਸ ਜੀ ਫਰਮਾਉਂਦੇ ਹਨ, ਐਸਾ ਚਾਹੂੰ ਰਾਜ ਜਹਾਂ ਮਿਲੇ ਸਭੀ ਕੋ ਅੰਨ, ਸੋਰਠ ਬੜੇ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਤੋ ਪਿਆਰਿਓ, ਇਹ ਮਾਨਸ ਚੋਲਾ ਜਿਹੜਾ ਵਾ ਬੜੀ ਮੁਸ਼ਕਲ ਨਾਲ ਇਨਸਾਨ ਨੂੰ ਪ੍ਰਾਪਤ ਹੋਇਆ ਵਾ। ਤੋ ਗੁਰੂ ਰਵਿਦਾਸ ਜੀ ਨੇ ਅੱਜ ਜਿਹੜੀ ਤੁਹਾਡੇ ਤੇ ਸੁਤੰਤਰਤਾ ਤੁਸੀਂ ਦੇਖਣ ਡਏ ਜੇ, ਇਹ ਉਹਨਾਂ ਦੀ ਕਿਰਪਾ ਦਾ ਸਦਕਾ ਵਾ। ਉਸ ਜ਼ਮਾਨੇ ਸਮੇਂ ਦਾ ਤੁਸੀਂ ਸਾਰਾ ਹਾਲ ਜਾਣਦੇ ਜੇ, ਪੜ੍ਹੇ ਲਿਖੇ ਜੇ। ਅੱਜ ਉਹਨਾਂ ਦੀ ਕਿਰਪਾ ਦੇ ਨਾਲ ਸਭ ਏਕਤਾ ਦਾ ਪ੍ਰਕਾਸ਼ ਆ। ਉਹਨਾਂ ਨੇ ਏਕਤਾ ਦਾ ਪ੍ਰਕਾਸ਼ ਕੀਤਾ, ਵਹਿਮਾਂ ਭਰਮਾਂ ਪਖੰਡਾਂ ਚੋਂ ਕੱਢ ਕੇ ਇਨਸਾਨ ਨੂੰ, ਮਾਨਸ ਚੋਲੇ ਨੂੰ ਏਕਤਾ ਦਾ ਵੀ ਸਾਰੇ ਮਾਨਸ ਜੀ ਨੇ, ਕੋਈ ਦੂਜਾ ਨਹੀਂ, ਕੋਈ ਗੈਰ ਨਹੀਂ, ਕੋਈ ਫਲਾਣਾ ਨਹੀਂ। ਸਾਰਿਆਂ ਨੇ ਇੱਕੋ ਸੂਰਜ ਪੈਣ ਡਿਆ, ਇੱਕੋ ਚੰਦਰਮਾ ਪੈਣ ਡਿਆ, ਇੱਕੋ ਆਕਾਸ਼ ਹੈ। ਸਾਰੇ ਮਾਤਾ ਦੇ ਗਰਭ ਚੋਂ ਇੱਕੋ ਜਗ੍ਹਾ ਤੋਂ ਜਨਮ ਲੈ ਕੇ ਆ ਰਹੇ ਨੇ। ਤੋ ਅੱਜ ਦੇ ਸ਼ੁਭ ਦਿਹਾੜੇ ਉੱਤੇ ਹੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਭਾਵਾਂ ਨੂੰ ਔਰ ਸਭ ਨਗਰ ਖੇੜਾ, ਉਹ ਜਿੰਨੀਆਂ ਵੀ ਬਾਹਰ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਜੋ ਬੋਲੇ ਸੋ ਨਿਰਭੈ।
ਮੈਂ ਮੈਂ ਡਾਕਟਰ ਅਸ਼ੋਕ ਕੁਮਾਰ, ਸਾਬਕਾ ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਬਟਾਲਾ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਤੇ ਸ਼ਰਧਾ ਨਾਲ ਸਾਰੀਆਂ ਸੰਗਤਾਂ ਦੇ ਰਲ ਕੇ ਮਨਾ ਰਹੇ ਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਹਰ ਸਾਲ ਦਿਹਾੜਾ ਹੁੰਦਾ, ਇਸੇ ਤਰ੍ਹਾਂ ਹੀ ਮਨਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਸਾਰੀ ਸੰਗਤ ਦੇ ਦਰ ਵਿੱਚ ਹਾਜ਼ਰੀ ਲਾਵੀਂ ਔਰ ਚੜ੍ਹਦੀ ਕਲਾ ਚ ਰੱਖੀਂ। ਸਾਰੇ ਵਰਲਡ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਧੰਨਵਾਦ।
ਅੱਜ ਛੇ ਸੌ ਉਣੰਜਵਾਂ ਗੁਰੂ ਰਵਿਦਾਸ ਜੀ ਦਾ ਗੁਰਪੁਰਬ, ਜਿਹਦੇ ਲਈ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਹੀ ਆਪਣਾ ਆਸ਼ੀਰਵਾਦ ਬਣਾਈ ਰੱਖਣ ਤੇ ਹਰ ਸਾਲ ਦੀ ਤਰ੍ਹਾਂ ਅਗਲੀ ਸਾਲ ਸਾਢੇ ਛੇ ਸੌ ਗੁਰਪੁਰਬ ਜਿਹੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਇਸ ਸਾਲ ਵੀ ਆਪਣਾ ਬਹੁਤ ਹੀ ਧੂਮਧਾਮ ਨਾਲ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ। ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਆਪਣੇ ਵੱਲੋਂ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ।